ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Punjab Haryana live ਦੇ ਨਾਲ, ਤਾਂ ਮੈਂ ਹਾਂ ਤੁਹਾਡਾ ਦੋਸਤ ਜਤਿਨ। ਤੇ ਇਸ ਟਾਈਮ ਦੀ ਅਹਿਮ ਜਿਹੜੀ ਗੱਲਬਾਤ ਹੈ ਨਿਕਲ ਕੇ ਸਾਹਮਣੇ ਆਈ ਹੈ ਮਲੋਟ ਦੇ ਵਿੱਚ ਅੱਜ ਬੀਤੇ ਦਿਨੀ ਜਿਹੜਾ ਵੱਡਾ ਹਾਦਸਾ ਵਾਪਰਿਆ। ਹਾਦਸਾ ਕਿਸ ਤਰ੍ਹਾਂ ਦਾ ਵਾਪਰਿਆ? ਜਿਹੜਾ ਚੰਡੋਲ ਦੇ ਉੱਤੋਂ ਇੱਕ ਧਾਰਮਿਕ ਸਮਾਗਮ ਦੌਰਾਨ ਮਲੋਟ ਦੇ ਪਟੇਲ ਨਗਰ ਦੇ ਵਿੱਚ ਜਿੱਥੇ ਧਾਰਮਿਕ ਸਮਾਗਮ ਦੌਰਾਨ ਝੂਲੇ ਲੱਗੇ ਹੋਏ ਸੀ, ਚੰਡੋਲ ਦੇ ਇੱਕ ਲੜਕੀ ਜਿਹੜੀ ਸੀ ਉਹ ਝੂਲੇ ਲੈ ਰਹੀ ਸੀ। ਝੂਲਿਆਂ ਦੇ ਦੌਰਾਨ ਉਹ ਖੜੇ ਹੋ ਕੇ ਰੀਲ ਦੇ ਚੱਕਰ ਦੇ ਵਿੱਚ ਉਹਨੇ ਇੱਕ ਇਹੋ ਜਿਹੀ ਸੱਟ ਖਾ ਲਈ, ਅਗਰ ਤੁਸੀਂ ਦੇਖ ਲਵੋ ਤਾਂ ਤੁਹਾਡੇ ਵੀ ਸ਼ਾਇਦ ਰੌਂਗਟੇ ਖੜੇ ਹੋ ਜਾਣਗੇ। ਤਾਂ ਇਹ ਤਮਾਮ ਤਸਵੀਰਾਂ ਨੇ ਮਲੋਟ ਦੀਆਂ। ਮਲੋਟ ਦੇ ਵਿੱਚ ਜਿੱਥੇ ਅ, ਉਸ ਕੁੜੀ ਨੇ ਚੰਡੋਲ ਦੇ ਉੱਤੇ ਝੂਟਾ ਲੈ ਰਹੀ ਹੈ, ਚੰਡੋਲ ਦੇ ਵਿੱਚ ਖੜੇ ਹੋ ਕੇ ਅ, ਜੋ ਝੂਲਾ ਚਾਲਕ ਸੀਗਾ ਉਹ ਵਾਰ-ਵਾਰ ਕਹਿ ਰਿਹਾ ਕਿ ਤੁਸੀਂ ਬੈਠ ਜਾਓ, ਬੈਠ ਜਾਓ, ਪਰ ਉਸ ਦੀ ਨਾ ਇੱਕ ਸੁਣੀ। ਘਰਦਿਆਂ ਨੂੰ ਤਾਂ ਦੁੱਖ ਦਿੱਤਾ ਹੀ ਦਿੱਤਾ, ਪਰ ਆਪ ਵੀ ਦੁੱਖ ਭੋਗਣਾ ਪੈ ਗਿਆ। ਅਕਸਰ ਇਹ ਤਸਵੀਰਾਂ ਨੇ ਮਲੋਟ ਦੀਆਂ, ਉਸ ਮੇਲੇ ਦੀਆਂ, ਜਿੱਥੇ ਕਿ ਅੱਜ ਚੰਡੋਲ ਦੇ ਤੇ ਉਹ ਲੜਕੀ ਝੂਟਾ ਲੈ ਰਹੀ ਸੀ, ਤਾਂ ਉਹ ਰੂਪਨਗਰ ਦੀ ਮਲੋਟ ਦੀ ਜਿਹੜੀ ਲੜਕੀ ਦੀ ਸ਼ਨਾਖਤ ਹੋਈ ਹੈ, ਤਾਂ ਸ਼ਨਾਖਤ ਦੌਰਾਨ ਉਹਨਾਂ ਦੇ ਪਰਿਵਾਰ ਵਾਲਿਆਂ ਨੇ ਦੱਸਿਆ ਕਿ ਅਸੀਂ ਆਪ ਦੇਖ ਕੇ ਹੈਰਾਨ ਹੋ ਗਏ ਕਿ ਇਹ ਕੀ ਭਾਣਾ ਵਰਤਿਆ, ਪਰ ਆਖਿਰਕਾਰ ਉਸ ਕੁੜੀ ਦੀ ਗਲਤੀ ਹੈ ਜਿਹੜੀ ਸਾਹਮਣੇ ਆਈ ਹੈ। ਅਕਸਰ ਕਹਿੰਦੇ ਕਿਸੇ ਨੂੰ ਦੋਸ਼ ਦੇਣ ਤੋਂ ਪਹਿਲਾਂ ਪਰ ਆਪਦੇ ਅੰਦਰ ਵੀ ਝਾਤਾ ਮਾਰ ਲੈਣਾ ਚਾਹੀਦਾ ਹੈ। ਉਹ ਅਕਸਰ ਕਈ ਵੀਡੀਓ ਜਿਹੜੀਆਂ ਵਾਇਰਲ ਹੋਈਆਂ, ਉੱਥੋਂ ਪਤਾ ਲੱਗਿਆ ਕਿ ਉਹ ਲੜਕੀ ਹੈ ਜਿਹੜੀ ਝੂਲਿਆਂ ਤੇ ਖੜੀ ਹੋ ਕੇ ਰੀਲ ਬਣਾ ਰਹੀ ਸੀ, ਤਾਂ ਰੀਲ ਦੌਰਾਨ ਨੀਚੇ ਖੜਾ ਕੋਈ ਵਿਅਕਤੀ ਸੀ ਜਾਂ ਫਿਰ ਉਹਨਾਂ ਦਾ ਕੋਈ ਫੈਮਿਲੀ ਮੈਂਬਰ ਸੀਗਾ, ਉਹ ਰੀਲ ਬਣਾ ਰਿਹਾ ਸੀਗਾ, ਤਾਂ ਕਰਕੇ ਉਹ ਇੱਕ ਇਹੋ ਜਿਹੀ ਵੀਡੀਓ ਹੈ ਜਿਹੜੀ ਉਹ ਚਾਲੀ ਸੈਕਿੰਡ ਦੇ ਵੀਡੀਓ ਦੇ ਵਿੱਚ ਸਭ ਸਪਸ਼ਟ ਹੁੰਦਾ ਹੈ ਕਿ ਉਹ ਲੜਕੀ ਰੀਲ ਦੇ ਵਿੱਚ ਆਪਣੇ ਐਕਸ਼ਨ ਕਰ ਰਹੀ ਹੈ, ਤਾਂ ਉਹ ਇਸ ਤਰ੍ਹਾਂ ਬਾਜੂਆਂ ਨੂੰ ਆਪਣੇ ਹਿਲਾ ਕੇ ਐਕਸ਼ਨ ਮੂਡ ਦੇ ਵਿੱਚ ਪੰਜਾਬੀ ਗਾਣਿਆਂ ਤੇ ਪੰਜਾਬੀ ਫਿਲਮਾਂ ਵਾਂਗੂ ਐਕਸ਼ਨ ਕਰ ਰਹੀ ਸੀ। ਤਾਂ ਉਸ ਤੋਂ ਬਾਅਦ ਉੱਥੇ ਹਫੜਾ ਦਫੜੀ ਦਾ ਮਾਹੌਲ ਬਣਿਆ, ਤਾਂ ਮਲੋਟ ਦੇ ਸਿਵਲ ਹਸਪਤਾਲ ਦੇ ਵਿੱਚ ਲਿਜਾਇਆ ਗਿਆ। ਸਿਵਲ ਹਸਪਤਾਲ ਦੇ ਵਿੱਚ ਜਾਣ ਤੋਂ ਬਾਅਦ ਬਠਿੰਡਾ ਦੇ ਕਿਸੇ ਹਸਪਤਾਲ ਦੇ ਵਿੱਚ ਰੈਫਰ ਕੀਤਾ ਗਿਆ। ਤਾਂ ਪਰ ਹੁਣ ਉਸ ਲੜਕੀ ਦੇ ਹਾਲਾਤ ਨੇ ਜਿਹੜੇ ਅੱਗੇ ਨਾਲੋਂ ਬਹੁਤ ਬਿਹਤਰ ਦੱਸੇ ਜਾ ਰਹੇ ਨੇ। ਅੱਗੇ ਨਾਲੋਂ ਕਿਹਾ ਜਾ ਰਿਹਾ ਕਿ ਉਹ ਖਤਰੇ ਤੋਂ ਬਾਹਰ ਹੈ, ਠੀਕ ਹੈ। ਤਾਂ ਪਰ ਆਖਿਰਕਾਰ ਸ- ਅਹ ਇੱਕ ਆਹੀ ਰਿਕਵੈਸਟ Punjab Haryana live ਵੱਲੋਂ ਕਰਾਂਗੇ, ਆਹੀ ਲੋਕਾਂ ਦੇ ਨੂੰ ਇੱਕ ਨਸੀਹਤ ਮਿਲ ਸਕਦੀ ਹੈ ਕਿ ਤੁਸੀਂ ਰੀਲਾਂ ਦੇ ਚੱਕਰ ਦੇ ਵਿੱਚ ਆਪਣੇ ਪਰਿਵਾਰ ਨੂੰ, ਆਪਦੇ ਆਪ ਨੂੰ ਕੋਈ ਇਹੋ ਜਿਹੇ ਘਾਟ, ਦੁੱਖ ਦੇ ਘਾਟ ਨਾ ਚੜਾ ਲਿਓ ਜਿੱਥੇ ਕਿ ਤੁਹਾਡੇ ਪਰਿਵਾਰ ਨੂੰ ਉਸ ਦਾ ਦੁੱਖ ਹੈ ਕਿਤੇ ਭੁਗਤਣਾ ਸਾਰੀ ਉਮਰ ਨਾ ਪੈ ਜਾਵੇ। ਤਾਂ ਆਖਿਰਕਾਰ ਕਿਸ ਤਰ੍ਹਾਂ ਦੇਖੋ ਉਸ ਲੜਕੀ ਦੀ ਇੱਕ ਵਾਇਰਲ ਹੋਣ ਦੀ ਚੱਕਰ ਦੇ ਵਿੱਚ ਕਿਸ ਤਰ੍ਹਾਂ ਆਪਣੇ ਪਰਿਵਾਰ ਨੂੰ, ਆਪ ਨੂੰ, ਆਪਦੇ ਆਪ ਨੂੰ ਸੰਕਟ ਦੇ ਘੜੀ ਦੇ ਵਿੱਚ ਪਾਇਆ। ਆਖਿਰਕਾਰ ਕੀ ਲੋੜ ਸੀ ਝੂਲੇ ਤੇ ਖੜਾ ਹੋ ਕੇ ਅ, ਰੀਲ ਬਣਾਉਣ ਦੀ? ਆਖਿਰਕਾਰ ਕੀ ਹੈ ਜੇ ਆਪਾਂ ਨੂੰ ਵਾਇਰਲ ਹੋਣਾ ਸੀਗਾ ਤਾਂ ਕੀ ਆਪਾਂ ਵਾਇਰਲ ਹੋ ਕੇ ਕੀ ਸੈਲੀਬ੍ਰਿਟੀ ਬਣਨਾ ਸੀ? ਤਾਂ ਅਕਸਰ ਸਵਾਲ ਬਹੁਤ ਸੇ ਖੜੇ ਹੋਏ। ਚੰਡੋਲ ਤੇ ਖੜੀ ਹੋਈ ਉਸ ਲੜਕੀ ਨੇ ਕਿਸ ਤਰ੍ਹਾਂ ਆਖਿਰਕਾਰ ਉਹਦਾ ਵਾਲ ਆਏ, ਕਿਉਂਕਿ ਉਹਦੇ ਜਿਹੜਾ ਟੈਕਨੀਕਲ ਤਰੀਕੇ ਨਾਲ ਅਮ, ਗੱਲਬਾਤ ਕੀਤੀ ਗਈ ਤਾਂ ਉੱਥੋਂ ਵੀ ਪਤਾ ਚੱਲਿਆ।
ਕਿ ਜਿਹੜੀ ਉਹ ਪਾਈਪ ਸੀ, ਪਾਈਪ ਦੇ ਵਿੱਚ ਵਾਲ ਲਿਬੜਦੇ ਗਏ ਤਾਂ ਸਿਰ ਦੇ ਵਾਲਾਂ ਦੇ ਨਾਲ ਜਿਹੜੀ ਸਿਰ ਦੀ ਚਮੜੀ ਸਮੇਤ ਅੱਖਾਂ ਵੀ ਉਸ ਲੜਕੀ ਦੀਆਂ ਬਾਹਰ ਤੱਕ ਆ ਗਈਆਂ ਸੀ। ਤਾਂ ਤਸਵੀਰਾਂ ਵੀ ਤੁਹਾਨੂੰ ਤੁਹਾਡੀ ਸਕਰੀਨ ਤੇ ਦਿਖਾਵਾਂਗੇ ਕਿਸ ਤਰ੍ਹਾਂ ਐਕਸ਼ਨ ਮੂਡ ਦੇ ਵਿੱਚ ਸੀ ਉਸ ਲੜਕੀ, ਜਿਹੜੀ ਉਹ ਮਲੋਟ ਦੀ ਰੂਪਨਗਰ ਦੀ ਰਹਿਣ ਵਾਲੀ ਹੈ। ਤਾਂ ਆਓ ਦੇਖਦੇ ਹਾਂ ਕੀ ਪੂਰਾ ਮਾਮਲਾ ਸੀ ਮਲੋਟ ਤੋਂ। ਨਾਮ ਹੈ ਬਾਈ, ਕੀ ਘਟਨਾ ਹੋਈ?
ਵੀਰੇ, ਅਸੀਂ ਚੰਡੋਲ ਵਾਲੇ ਹੈ। ਮੇਰਾ ਨਾਮ ਰਾਜ ਰਾਜਦੀਪ ਸਿੰਘ ਹੈ। ਅਸੀਂ ਰਹਿਣ ਵਾਲੇ ਆਗਰਾ ਤੋਂ ਹੈ।
ਜੀ। ਇੱਥੇ ਮੇਲਾ ਲਗਾਉਣ ਆਏ ਸੀ, ਤੁਹਾਡੇ ਝੂਲੇ ਤੋਂ ਕੋਈ ਗਿਰਿਆ?
ਯੂਪੀ ਤੋਂ। ਗਿਰਿਆ ਕੋਈ ਨਹੀਂ ਹੈ ਜੀ, ਉਹ ਕੁੜੀ ਹੈ ਜੀ, ਤੇ ਉਹ ਖ- ਉਹਨੂੰ ਕਹਿੰਦੇ ਸੀ ਕਿ ਥੱਲੇ ਬਹਿ ਗਈ, ਉਹ ਬਾਰੀ ਬਾਰੀ ਖੜੀ ਹੋ ਜਾਂਦੀ ਹੈ ਤੇ ਉਹਦੇ ਬਾਲ ਆ ਗਏ ਰਾੜ ਦੇ ਵਿੱਚ।
ਹਾਂ।
ਬਸ ਇਹੀ ਗੱਲ ਹੈ ਜੀ।
ਹੂੰ। ਕਿੰਨੇ ਸੋਟ ਸੱਟ ਸੱਟ ਕਿੰਨੀ ਕੁ ਆਈ ਉਹਨੂੰ?
ਸੱਟ ਜੀ ਬਾਈ, ਬਾਲ ਹੀ ਨਿਕਲ ਗਏ ਜੀ ਉੱਪਰ ਦੇ ਬਸ। ਹਾਂ।
ਗਏ ਸੀਗੇ ਉੱਥੇ ਹੀ, ਮਤਲਬ ਕੋਈ ਮਤਲਬ ਝੂਲੇ 'ਚ ਕੋਈ ਦਿੱਕਤ ਇਹੋ ਜਿਹੀ ਆ ਗਈ ਜਿਹਦੇ ਕਰਕੇ ਮਤਲਬ ਕੁੜੀਆਂ ਦਾ ਨਾ ਸਾਰੇ ਵਾਲ ਤੇ ਅੱਖਾਂ, ਫੇਸ ਵਗੈਰਾ ਸਾਰਾ ਖਰਾਬ ਹੋ ਗਿਆ। ਹੁਣ ਸਾਨੂੰ ਪਤਾ ਨਹੀਂ ਲੱਗ ਰਿਹਾ ਵੀ ਕੀ ਹੋਵੇਗਾ ਅੱਗੇ, ਬਸ ਇੰਨਾ ਹੀ ਕਹਿ ਸਕਦੇ ਹਾਂ।